ਮੇਰੇ ਵੱਲੋਂ ਸਾਰੀ ਕਲੀਸਿਆ ਨੂੰ ਜੈ ਮਸੀਹ, ਪਾਸਟਰ ਜੀ ਨੂੰ ਵੀ ਜੈ ਮਸੀਹ।
ਜੈ ਮਸੀਹ ਦੀ।
ਮੇਰਾ ਨਾਮ ਰਾਜਵੰਤ ਸਿੰਘ, ਚੱਕ ਲਾਲ ਸਿੰਘ ਪਿੰਡ ਹੈ ਮੇਰਾ। ਮੇਰੇ ਪਿਛਲੇ ਹਫ਼ਤੇ ਤੋਂ, ਕਾਫੀ ਦਿਨ ਪਹਿਲਾਂ ਸਰੀਰ ਦੇ ਉੱਤੇ, ਬੋਡੀ ਦੇ ਉੱਤੇ ਨਾ ਕਾਫੀ ਇਨਫੈਕਸ਼ਨ ਜਿਹੀ ਹੋ ਗਈ ਸੀ ਤੇ ਧੱਫੜ ਬਣ ਜਾਂਦੇ ਸੀ, ਉੱਪਰੋਂ ਕਾਲੇ ਕਾਲੇ ਦਾਗ ਬਣ ਜਾਂਦੇ ਸੀਗੇ। ਜਦੋਂ ਖਾਰਸ਼ ਹੋਣੀ, ਧੱਫੜ ਬਣ ਜਾਣੇ ਤੇ ਦਿਲ ਨੂੰ ਘਬਰਾਹਟ ਵਗੈਰਾ ਹੋਣੀ। ਬੜਾ ਮੈਂ ਸੋਚ ਦੇਖਦਾ ਰਿਹਾ ਵੀ ਆਰਾਮ ਆ ਜੂ, ਦਵਾਈ ਲਈ, ਨਹੀਂ ਆਰਾਮ ਆਇਆ। ਫਿਰ ਨੈਕਸਟ ਸੰਡੇ ਜਦੋਂ ਅਸੀਂ ਚਰਚ ਆਏ, ਪਾਸਟਰ ਜੀ ਨੇ ਨੂੰ ਦੱਸਿਆ ਤੇ ਉਹਨਾਂ ਨੇ ਲੇ ਹੈਂਡ ਕੀਤੀ ਤੇ ਅੱਜ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਾਗ ਨਹੀਂ ਹੈਗਾ, ਕੋਈ ਧੱਫੜ ਨਹੀਂ ਹੈਗਾ, ਕੋਈ ਵੀ ਅਲਰਜੀ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਅੱਜ।
ਅੱਛਾ, ਜਦੋਂ ਤੁਹਾਡੇ ਧੱਫੜ ਹੋ ਜਾਂਦੇ ਸੀ, ਜਦੋਂ ਤੁਹਾਡੇ ਪਿੰਡੇ ਤੇ ਜ਼ਖਮ ਹੋ ਜਾਂਦੇ ਸੀ, ਕੀ ਕੀ ਤੁਹਾਨੂੰ ਦਿੱਕਤ ਆਉਂਦੀ ਸੀ ਉਸ ਟਾਈਮ?
ਕਾਫੀ ਘਬਰਾਹਟ ਹੋਣੀ, ਖਾਰਸ਼ ਇੰਨੀ ਜ਼ਿਆਦਾ ਹੋਣੀ ਨਾ ਜੀ, ਬੁਰਾ ਹਾਲ ਹੋ ਜਾਂਦਾ।
ਅੱਛਾ, ਤੁਹਾਡੇ ਪਿੰਡੇ ਤੇ ਖਾਰਸ਼ ਹੋਣੀ।
ਹਾਂਜੀ।
ਔਰ ਘਬਰਾਹਟ ਹੋਣੀ। ਇਸ ਘਬਰਾਹਟ ਦੇ ਕਾਰਨ ਤੁਹਾਨੂੰ ਪੈਣਾ ਵੀ ਮੁਸ਼ਕਲ ਹੁੰਦਾ ਹੈ ਫਿਰ?
ਬਹੁਤ ਜ਼ਿਆਦਾ।
ਸੌਣ ਦੇ ਲੱਗੇ ਵੀ ਦਿੱਕਤ ਆਉਂਦੀ ਹੋਏਗੀ?
ਬਹੁਤ ਜ਼ਿਆਦਾ।
ਤੇ ਫਿਰ ਕੋਈ ਮੈਡੀਸਨ?
ਮੈਡੀਸਨ, ਖਾਰਸ਼ ਦੀ ਮੈਡੀਸਨ ਲੈ ਲੈਂਦਾ ਸੀਗਾ ਤੇ ਉਸ ਟਾਈਮ ਰੁਕ ਜਾਂਦੀ ਸੀ।
ਅੱਛਾ, ਮੈਡੀਸਨ ਤੁਸੀਂ ਲੈਂਦੇ ਸੀ।
ਹਾਂਜੀ।
ਇੱਕ ਟਾਈਮ ਉਹ ਦਰਦ, ਉਹ ਪ੍ਰੋਬਲਮ ਚਲੀ ਜਾਂਦੀ ਸੀ, ਖਾਰਸ਼ ਰੁਕ ਜਾਂਦੀ ਸੀ।
ਖਾਰਸ਼ ਰੁਕ
ਔਰ ਉਸ ਤੋਂ ਬਾਅਦ ਫਿਰ ਉਹ ਪ੍ਰੋਬਲਮ?
ਜਦੋਂ ਦਵਾਈ ਦਾ ਅਸਰ ਖਤਮ ਹੋ ਜਾਂਦਾ ਸੀ, ਫਿਰ ਉਹੀ ਹਾਲਤ ਹੋ ਜਾਂਦੀ ਸੀ।
ਤੇ ਮਨ ਦੇ ਵਿੱਚ ਕੀ ਵਿਚਾਰ ਆਉਂਦਾ ਸੀ ਵੀ ਇਹ ਮੈਂ ਬਿਮਾਰੀ ਤੋਂ ਚੰਗਾ ਹੋਊਂਗਾ ਜਾਂ ਹੀਲ ਹੋਊਂਗਾ, ਵੀ ਕਿਸ ਤਰ੍ਹਾਂ ਤੁਹਾਡਾ ਵਿਸ਼ਵਾਸ ਪ੍ਰਭੂ ਦੇ ਵਿੱਚ ਬਣਿਆ, ਫਿਰ ਕਿਸ ਤਰ੍ਹਾਂ ਤੁਹਾਡਾ ਵਿਸ਼ਵਾਸ ਔਰ ਵਧਿਆ ਪ੍ਰਭੂ ਦੇ ਵਿੱਚ?
ਮੈਨੂੰ ਖੁਦ ਨੂੰ ਯਕੀਨ ਸੀਗਾ, ਵਿਸ਼ਵਾਸ ਸੀਗਾ ਵੀ ਜਿਸ ਟਾਈਮ ਮੈਂ ਪ੍ਰਭੂ ਦੇ ਦਾਸ ਦੇ ਦੁਆਰਾ ਲੇ ਹੈਂਡ ਕਰਵਾਵਾਂਗਾ ਜਾਂ ਪ੍ਰਭੂ ਦੇ ਦਾਸ ਤੋਂ ਪ੍ਰਾਰਥਨਾ ਕਰਵਾਵਾਂਗਾ, ਮੈਨੂੰ ਯਕੀਨ ਸੀਗਾ ਕਿ ਮੈਂ ਉਸੇ ਟਾਈਮ ਮੈਨੂੰ ਚੰਗਾਈ ਮਿਲ ਜਾਊਗੀ।
ਇਹ ਚੰਗਿਆਈ ਤੁਹਾਨੂੰ ਕਿਸ ਤਰ੍ਹਾਂ ਮਿਲੀ ਫਿਰ?
ਪ੍ਰਭੂ ਦੇ ਦਾਸ ਦੇ ਰਾਹੀਂ ਸਮੇਂ ਤੇ ਜਦੋਂ ਅਸੀਂ ਨੈਕਸਟ ਸੰਡੇ ਆਏ ਅਸੀਂ, ਉਸ ਟਾਈਮ ਪ੍ਰਭੂ ਦੇ ਦਾਸ ਨੇ ਮੇਰੇ ਲਈ ਲੇ ਹੈਂਡ ਕੀਤਾ।
ਅੱਛਾ, ਪਰਮੇਸ਼ਰ ਦੇ ਦਾਸ ਨੇ ਤੁਹਾਡੇ ਤੇ ਹੱਥ ਰੱਖ ਕੇ ਲੇ ਹੈਂਡ ਕੀਤੀ।
ਹਾਂਜੀ।
ਵੀ ਜਿੰਨੀ ਵੀ ਇਨਫੈਕਸ਼ਨ ਦੀ, ਅਲਰਜੀ ਦੀ, ਖਾਰਸ਼ ਦੀ ਕੋਈ ਵੀ ਇਨਫੈਕਸ਼ਨ ਹੈ, ਉਹ ਯਿਸੂ ਦੇ ਨਾਮ ਦੇ ਵਿੱਚ ਚਲੀ ਜਾਵੇ।
ਹਾਂਜੀ।
ਤੁਸੀਂ ਉਸ ਪ੍ਰੋਫੈਟਿਕ ਵਰਡ ਨੂੰ ਰਿਸੀਵ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ।
ਉਸ ਤੋਂ ਬਾਅਦ ਅੱਜ ਮੈਂ ਬਿਲਕੁਲ ਆਜ਼ਾਦ ਹਾਂ।
ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ ਆਜ਼ਾਦ ਹੋਇਆ ਨੂੰ?
ਤਕਰੀਬਨ ਇੱਕ ਹਫ਼ਤਾ ਹੋ ਗਿਆ।
ਇੱਕ ਹਫ਼ਤਾ ਬਿਲਕੁਲ ਆਜ਼ਾਦ ਹੋ। ਕੋਈ ਖਾਰਸ਼ ਨਹੀਂ, ਕੋਈ ਅਲਰਜੀ ਨਹੀਂ, ਕੋਈ ਸੌਣ ਦੇ ਵਿੱਚ ਦਿੱਕਤ ਨਹੀਂ, ਕੋਈ ਮੈਡੀਸਨ ਨਹੀਂ।
ਕੋਈ ਮੈਡੀਸਨ।
ਜ਼ੋਰ ਸੇ ਤਾਰੀਫ ਕरें ਇਸ ਵੱਡੀ ਗਵਾਹੀ ਦੇ ਲਈ। ਜ਼ੋਰ ਸੇ, ਜ਼ੋਰ ਸੇ।